ਕਿਹੜੀ ਕੰਟਰੀ 'ਚ ਰਹਿ ਰਹੇ ਤੁਸੀਂ?
ਅਸੀਂ ਵੈਨਕੂਵਰ ਕੈਨੇਡਾ 'ਚ ਰਹਿੰਦੇ ਜੀ, ਜਿੱਥੇ ਕੁਲਵਿੰਦਰ ਸਿੰਘ ਉੱਥੇ ਹੀ ਗਿਆ ਸੀ ਕੱਬਡੀ ਖੇਡਣ ਵਾਸਤੇ, ਸਾਡੇ ਕੋਲ ਹੀ ਰਹਿ ਰਿਹਾ ਸੀ ਇੱਥੇ ਵੈਨਕੂਵਰ।
ਕੀ ਉਹ ਕੱਬਡੀ ਖੇਡਦੇ ਸੀਗੇ?
ਉਹ ਕੱਬਡੀ ਖੇਡਦੇ ਸੀਗੇ, ਬਹੁਤ ਅੱਛੇ ਪਲੇਅਰ ਸੀਗੇ ਉਹਨਾਂ ਦੇ ਆਪਣੇ ਇੰਟਰਨੈਸ਼ਨਲ ਪੱਧਰ 'ਤੇ ਕੱਬਡੀ ਦਾ ਪਲੇਅਰ ਸੀਗਾ।
ਮਤਲਬ ਨੈਸ਼ਨਲ ਪੱਧਰ ਕਿ ਇੰਟਰਨੈਸ਼ਨਲ?
ਅਤੇ ਕਲੱਬ ਜਿਹੜੀ ਉੱਥੇ ਦੀ ਹੈਗੀ ਆ, ਆਪਣੇ ਸਰੀ ਤੋਂ ਕਲੱਬ ਹੈਗੀ ਆ, New Canada Kabaddi Federation Society and Kids Play, ਜਿਹੜੇ ਕਿ ਸਪੋਂਸਰ ਕਰਨ ਵਾਲੇ ਜੀਵਨ ਅਤੇ ਕੁਲਵਿੰਦਰ ਹੋਣੀ, ਕੈਲ ਦੁਸਾਂਝ ਜਿਹੜੇ ਪੁਲਿਸ ਡਿਪਾਰਟਮੈਂਟ 'ਚ ਨੇ ਉਹ ਨੇ। ਟੂਰਨਾਮੈਂਟ ਹੋਇਆ ਉੱਥੇ, ਸਭ ਕੁਛ ਰਹਿੰਦਾ ਸਾਡੇ ਕੋਲ ਸੀਗਾ ਅਤੇ ਆਪਣੇ ਘਰ ਦੇ ਨਾਲ ਹੀ।
ਕਦੋਂ ਗਏ ਸੀਗੇ ਉਹ ਵਿਦੇਸ਼?
ਇਹ ਉੱਥੇ ਤੇ ਜੁਲਾਈ ਦੇ ਵਿੱਚ ਮੇਰੇ ਖਿਆਲ ਗਏ ਆ, ਸਾਡੇ ਕੋਲ ਥੋੜ੍ਹਾ ਚਿਰ ਪਹਿਲਾਂ ਫਿਰ ਰਹਿਣ ਲੱਗ ਪਿਆ ਸੀ, ਇੱਥੇ ਆ ਗਿਆ ਸੀ।
ਜੀ।
ਉਹਦਾ ਉੱਥੇ ਹੈ ਨਹੀਂ ਸੀ ਕੋਈ ਵੀ, ਅਤੇ ਇਹ ਆਪਣੇ ਸਾਡੇ ਪਰਿਵਾਰ 'ਚੋਂ ਹੀ ਨੇ ਟੱਬਰ ਜਿਹੜਾ ਹੈਗਾ, ਅਤੇ ਸਾਡੇ ਕੋਲ ਰਹਿ ਰਿਹਾ ਸੀਗਾ, ਸਾਰੀ ਦੇਖਭਾਲ ਸਾਡੇ ਅੰਦਰ ਹੀ ਸੀਗੀ। ਅਤੇ ਅਚਾਨਕ ਉਹ ਇਕੱਲਾ ਨਾਲ ਦੇ ਘਰ 'ਚ ਸੀਗਾ ਉੱਥੇ, ਉਹ ਭਤੀਜਾ ਮੇਰਾ ਦੇਖਣ ਗਿਆ ਅਤੇ ਦੇਖਣ ਤੋਂ ਬਾਅਦ ਮੇਰੇ ਭਤੀਜੇ ਨੇ ਆਣ ਕੇ ਦੱਸਿਆ ਕਿ ਉਹ ਕੁਲਵਿੰਦਰ ਨਹੀਂ ਕੋਈ ਗੱਲਬਾਤ ਨਹੀਂ ਕਰ ਰਿਹਾ, ਉਹ ਕੋਈ ਗੜਬੜ ਹੈ। ਫਿਰ ਐਂਬੂਲੈਂਸ ਕਾਲ ਕੀਤੀ ਅਤੇ ਉਹ ਆਏ ਤਾਂ ਉਹਨਾਂ ਨੇ ਉਹਨਾਂ ਨੂੰ ਡੈਡ ਘੋਸ਼ਿਤ ਕਰ ਦਿੱਤਾ ਵੀ ਕਹਿੰਦੇ ਵੀ ਮੌਤ 4 ਘੰਟੇ ਪਹਿਲਾਂ ਹੋ ਚੁੱਕੀ ਹੈ ਉਹਦੀ ਹਾਰਟ ਅਟੈਕ ਦੇ ਨਾਲ। ਅਤੇ ਇਹੀ ਜਾਣਕਾਰੀ ਜਿਹੜੀ ਉਹ ਪੁਲਿਸ ਕੋਲ ਸਾਨੂੰ ਮਿਲੀ ਆ, ਉਹੀ ਫਿਰ ਇਹਨਾਂ ਨੂੰ ਪਤਾ ਕਰਨ ਦੇ ਵਿੱਚ ਥੋੜ੍ਹਾ ਟਾਈਮ ਲੱਗ ਗਿਆ ਸਾਨੂੰ, ਇਹਨਾਂ ਨੂੰ ਦੱਸਣ ਦੇ ਵਿੱਚ ਵੀ ਇੰਨੀ ਕੋਈ ਹਿੰਮਤ ਨਹੀਂ ਸੀਗੀ। ਓਨੇ ਚਿਰ ਤੱਕ ਕਿਸੇ ਵਿਅਕਤੀ ਨੇ, ਜਾਣਕਾਰ ਨੇ ਉਹ ਨੈੱਟ 'ਤੇ ਉਹਦੀ ਇਨਫੋਰਮੇਸ਼ਨ ਜਿਹੜੀ ਉਹ ਸਾਂਝੀ ਕਰ ਲਈ। ਬਾਅਦ ਦੇ ਵਿੱਚ ਅਸੀਂ ਇਹਨਾਂ ਨੂੰ ਸਮਝਾਇਆ ਅਤੇ ਮੇਰਾ ਬ੍ਰਦਰ ਜਿਹੜਾ ਸੀਗਾ ਬਿਲ ਢਿੱਲੋਂ, ਉਹ ਮੇਰੇ ਨਾਲ ਹੀ ਇੱਥੇ ਆਏ ਸੀ। ਅਸੀਂ ਆਪਣੇ ਆਪਣੇ ਬਜ਼ੁਰਗ ਦੇ ਸਿਹਤ ਨਹੀਂ ਠੀਕ, ਉਸ ਚੱਕਰ 'ਤੇ ਦੋਨੋਂ ਜਣੇ ਆਏ ਸੀ। ਫਿਰ ਆਪਣੇ ਬ੍ਰਦਰ ਨੂੰ ਤਾਂ ਵਾਪਸ ਇਸੇ ਚੀਜ਼ ਪਿੱਛੇ ਵਾਪਸ ਉੱਥੇ ਵੈਨਕੂਵਰ ਭੇਜਿਆ, ਇਸ ਵੇਲੇ ਉੱਥੇ ਨੇ, ਉਹ ਅਰੇਂਜ ਤੇ ਕਰ ਰਹੇ ਆ। ਪਰ ਇਹ ਗੱਲ ਪਰਿਵਾਰ ਤੁਸੀਂ ਦੇਖ ਰਹੇ ਆ ਕਿ ਇਸ ਪੋਜੀਸ਼ਨ ਦੇ ਵਿੱਚ ਹੈਗਾ, ਇਹਨਾਂ ਨੂੰ ਬਹੁਤ ਜ਼ਿਆਦਾ ਮਦਦ ਦੀ ਲੋੜ ਆ। ਜੋ ਵੀ ਗਵਰਨਮੈਂਟ ਆਫ ਇੰਡੀਆ ਅਤੇ ਗਵਰਨਮੈਂਟ ਆਫ ਪੰਜਾਬ ਜੀ ਜਿੰਨੀ ਹੈਲਪ ਕਰ ਸਕਦੀ ਉਹ ਕਰੇ ਪਲੀਜ਼, ਮੇਰੀ ਤਾਂ ਇਹੀ ਰਿਕੁਐਸਟ ਹੈ। ਬਾਕੀ ਜਿਹੜੇ ਆਪਣੇ ਸੱਜਣ ਹੈਗੇ, ਜਿੰਨੇ ਵੀ ਹੈਗੇ ਜਾਣਕਾਰ ਹੈ, ਸਾਰਿਆਂ ਨੂੰ ਕਿਹਾ ਗੋ ਫੰਡ ਦੇ ਵਿੱਚ ਡੋਨੇਟ ਕਰੋ ਅਤੇ ਉਹਦੀ ਕਿਸੇ ਨਾ ਕਿਸੇ ਤਰੀਕੇ ਨਾਲ ਬੋਡੀ ਨੂੰ ਇੱਥੇ ਲਿਆਂਦਾ ਜਾਵੇ। ਅਸੀਂ ਜੋ ਅਸੀਂ ਕਰ ਸਕਦੇ ਮਦਦ ਐਨ ਪੂਰੇ ਮੋਢੇ ਨਾਲ ਮੋਢਾ ਖੋੜ ਕੇ ਅਸੀਂ ਕਰਾਂਗੇ ਉਹਨਾਂ ਮਦਦ ਇਹਨਾਂ ਦੀ। ਅਤੇ ਉਹ ਵੀ ਵਿਚਾਰੇ ਜੀਵਨ ਹੁਣੀ ਕਲੱਬ ਵੀ ਜਿਹੜੀ ਪੂਰੀ ਮਦਦ ਕਰ ਰਹੀ ਹੈ। ਤੁਹਾਨੂੰ ਪਤਾ ਕਿ ਉੱਥੋਂ ਬੋਡੀ ਲਿਆਉਣਾ ਇੱਕ ਛੋਟੀ ਮੋਟੀ ਗੱਲ ਨਹੀਂ ਹੈਗੀ, 15 ਤੋਂ 20 ਹਜ਼ਾਰ ਡਾਲਰ ਦਾ ਖਰਚਾ ਆ ਜਾਂਦਾ। ਬਾਕੀ ਉੱਥੇ ਹੁਣ ਬੋਡੀ ਰੱਖਣ 'ਤੇ ਵੀ ਦੇਖੋ ਕਿੰਨਾ ਖਰਚਾ ਆ ਰਿਹਾ, ਉਹ ਵੀ ਦੇਣਾ ਪਏਗਾ। ਅਤੇ ਇਹੀ ਆ ਵੀ ਸਾਰੇ ਰਲ ਮਿਲ ਕੇ ਗਵਰਨਮੈਂਟ ਜਿੰਨੇ ਵੀ ਹੋਰ ਹੈਗੇ ਦਾਨੀ ਸੱਜਣ ਦੇ ਕਰਕੇ ਅਤੇ ਇਹ ਬੋਡੀ ਨੂੰ ਇੱਥੇ ਲਿਆਂਦਾ ਜਾਵੇ। ਬਹੁਤ ਬਹੁਤ ਧੰਨਵਾਦ ਹੋਊ ਸਾਰਿਆਂ ਦਾ।
ਜੀ ਸਰ, ਜਿਹੜੇ ਬੱਚੇ ਦੀ ਮੌਤ ਹੋਈ ਵਿਦੇਸ਼ ਵਿੱਚ, ਤੁਹਾਡੇ ਕੀ ਲੱਗਦੇ ਸੀਗੇ?
ਉਹ ਮੇਰੇ ਬੇਟੇ ਸੀਗੇ ਜੀ।
ਵਿਦੇਸ਼ ਕਦੋਂ ਗਏ ਔਰ ਕਿਸ ਵੇਸ 'ਤੇ ਗਏ?
ਉਹ ਕੱਬਡੀ ਤੌਰ ਤੇ ਗਏ ਆ ਜੀ, 12 ਜੁਲਾਈ ਨੂੰ ਇੱਥੋਂ ਉਹਨਾਂ ਦੀ ਫਲੈਟ ਸੀਗੀ ਜੀ। ਅਟੈਕ ਜਿੱਦਾਂ ਮੁੰਡੇ ਦੇ ਕੋਈ ਹੋਇਆ ਜੀ, ਦੱਸਦੇ ਆ ਇਹ ਉਹਨੂੰ ਮਤਲਬ ਇਕੱਲਾ ਸੀਗਾ ਉੱਥੇ ਕਮਰੇ ਦੇ ਵਿੱਚ। ਜਦੋਂ ਇਹਨਾਂ ਨੇ ਕਿਸੇ ਨੇ ਵੇਖਿਆ ਵਾ ਤਾਂ ਉਸ ਟਾਈਮ ਇਹਦੀ ਪਹਿਲਾਂ ਮੇਰੀ 4:30 ਵਜੇ ਤੜਕੇ ਗੱਲ ਹੋਈ ਆ, ਉਹ ਤੋਂ 3-4 ਘੰਟੇ ਬਾਅਦ 'ਚ ਇਹਦੀ ਮੌਤ ਹੋ ਗਈ ਆ ਜੀ।
ਤੇ ਪਰਿਵਾਰ ਨੂੰ ਕਿਵੇਂ ਜਾਣਕਾਰੀ ਮਿਲੀ?
ਸਾਨੂੰ ਨੈੱਟ ਰਾਹੀਂ ਨੈੱਟ 'ਤੇ ਪਾਇਆ ਜੀ, ਉਹ ਤੋਂ ਪਹਿਲਾਂ ਕਿਸੇ ਨੇ ਆਮ ਲੋਕਾਂ ਨੂੰ ਪਤਾ ਲੱਗ ਗਿਆ, ਸਾਨੂੰ ਇਸ ਜਾ ਕੇ ਪਤਾ ਲੱਗਾ, ਲੇਟ ਲੱਗਾ ਪਤਾ ਬਹੁਤ, ਸਾਨੂੰ ਦੱਸੇ ਨਾ ਕੋਈ।
ਪਹੁੰਚ ਕੀਤੀ ਕਿਸੇ ਵਿਅਕਤੀ ਨਾਲ?
ਸਾਡੀ ਹਾਲੇ ਤੱਕ ਕੋਈ ਪਹੁੰਚ ਨਹੀਂ ਹੋਈ ਜੀ। ਜਿਹੜਾ ਮੁੰਡਾ ਜਿਹਦੇ ਕੋਲ ਰਹਿੰਦਾ ਸੀ ਉਹ ਵੀ ਮੁੰਡਾ ਇੱਥੇ ਇੰਡੀਆ ਆਇਆ ਹੋਇਆ ਸੀਗਾ ਤੇ ਹਾਲੇ ਤੱਕ ਸਾਡੀ ਉਹਨਾਂ ਹੁਣ ਕਲੱਬ ਵਾਲਿਆਂ ਮੁੰਡਿਆਂ ਨਾਲ ਗੱਲ ਹੋਈ ਆ ਜੀ ਕੱਲ੍ਹ ਦੀ ਕੁਛ। ਉਹਨਾਂ ਨੂੰ ਅਸੀਂ ਆਪਣੇ ਵੱਲੋਂ ਭੇਜੇ ਆ ਕਾਗਜ਼ ਪੱਤਰ, ਨੋਟਰੀ ਟੈਸਟ ਕਰਾ ਕੇ ਵੀ ਉਹ ਕਲੱਬ ਵਾਲੇ ਮੁੰਡੇ ਆ ਇੱਕ ਦੋ ਜਿਹੜੇ ਉਹ ਕੋਸ਼ਿਸ਼ ਕਰਨ ਰਹੇ ਆ ਜੀ ਉੱਥੇ। ਇਹ ਬਿੱਲਾ ਤੇ ਇੱਧਰ ਆਇਆ ਹੋਇਆ ਸੀਗਾ ਜੀ, ਇਹ ਜਿਹਦੇ ਰੂਮ 'ਚ ਰਹਿੰਦੇ ਸੀਗੇ, ਇਸ ਮੌਕੇ 'ਤੇ ਹੈ ਨਹੀਂ ਸੀ। ਹੁਣ ਉਹਨਾਂ ਕਲੱਬ ਵਾਲਿਆਂ ਨਾਲ ਸਾਡੀ ਗੱਲਬਾਤ ਚੱਲਦੀ ਇਹਨਾਂ ਨਾਲ ਜੀ। ਤੇ ਬਾਕੀ ਅਸੀਂ ਤੁਹਾਨੂੰ ਪਤਾ ਹੈ ਜੀ, ਅਸੀਂ ਮਾੜੇ ਪਰਿਵਾਰ ਨਾਲ ਬਿਲੋਂਗ ਕਰਦੇ ਹਾਂ।
ਹਾਂਜੀ ਸਰ, ਜਿਹੜੇ ਬੱਚੇ ਦੀ ਵਿਦੇਸ਼ ਵਿੱਚ ਮੌਤ ਹੋਈ ਆ, ਕੀ ਲੱਗਦੇ ਤੁਹਾਡੇ?
ਆਪਣਾ ਫਰੈਂਡ ਹੀ ਸੀਗਾ ਜੀ, ਬਹੁਤ ਕਲੋਜ਼ ਫਰੈਂਡ ਸੀਗਾ ਜੀ।
ਕੀ ਕੰਮ ਕਰਦੇ ਸੀਗੇ?
ਉਹ ਕੱਬਡੀ ਖੇਡਦਾ ਸੀ ਇੱਥੇ ਜੀ।
ਮਤਲਬ ਨੈਸ਼ਨਲ ਪੱਧਰ 'ਤੇ, ਇੰਟਰਨੈਸ਼ਨਲ ਪੱਧਰ 'ਤੇ?
ਅਤੇ ਹਾਂਜੀ, ਵਧੀਆ ਪਲੇਅਰ ਸੀਗਾ ਜੀ, ਇੰਟਰਨੈਸ਼ਨਲ ਕੱਬਡੀ ਪਲੇਅਰ ਸੀਗਾ ਜੀ ਉਹ।
ਕਿਹੜੇ ਕਿਹੜੇ ਕਲੱਬਾਂ 'ਚ ਹੁਣ ਤੱਕ ਖੇਡ ਚੁੱਕੇ, ਪਤਾ ਤੁਹਾਨੂੰ ਕੁਛ?
ਹਾਂਜੀ, ਉਹ ਆਪਣੇ ਢਿਲਵਾਂ ਬਾਬਾ ਬ੍ਰਹਮਦਾਸ ਕੱਬਡੀ ਕਲੱਬ ਵੱਲੋਂ ਖੇਡਦਾ ਸੀਗਾ ਜੀ ਅਤੇ ਹੋਰ ਸੁਰਖਪੁਰ ਵੱਲੋਂ ਵੀ ਪਹਿਲਾਂ ਖੇਡਦਾ ਰਿਹਾ ਜੀ, ਹੋਰ ਵੀ ਕਈ ਕਲੱਬਾਂ ਵੱਲੋਂ ਖੇਡਦਾ ਰਿਹਾ ਜੀ।
ਕਾਫੀ ਨਾਂ ਸੀ ਪੰਜਾਬ 'ਚ ਉਹਨਾਂ ਦਾ।
ਹਾਂਜੀ, ਕਾਫੀ ਨਾਂ ਸੀ ਉਹਨਾਂ ਦਾ ਜੀ।
ਤੇ ਵਿਦੇਸ਼ ਕਿਹੜੀ ਕਲੱਬ ਨੇ ਬੁਲਾਇਆ ਸੀ ਉਹਨਾਂ ਨੂੰ, ਪਤਾ ਕੁਛ ਤੁਹਾਨੂੰ?
ਹਾਂਜੀ, ਵਿਦੇਸ਼ ਸਰੀ BC ਦਾ ਨਾਂ ਦਾ ਕਰਕੇ ਕਲੱਬ ਆ, ਉਹਨਾਂ ਨੇ ਬੁਲਾਇਆ ਸੀ ਜੀ। ਹਾਂਜੀ।
ਤੇ ਜਿਹੜੇ ਉਹ ਆਪਣੇ ਕਲੱਬ ਨੇ ਉਹਨੂੰ ਸਪਾਂਸਰ ਕੀਤਾ ਸੀਗਾ, ਉਹ ਉੱਥੇ ਟੂਰਨਾਮੈਂਟ ਸੀਗਾ?
ਹਾਂਜੀ, ਟੂਰਨਾਮੈਂਟ ਸੀਗਾ ਜੀ ਉੱਥੇ ਟੂਰਨਾਮੈਂਟ।
ਟੂਰਨਾਮੈਂਟ ਹੋ ਗਿਆ ਕਿ ਉਹ ਖੇਡ ਚੁੱਕੇ ਆ ਕਿ ਉਹ ਅਜੇ ਅਧੂਰਾ ਹੀ ਰਹਿ ਗਿਆ, ਛੱਡ ਗਏ?
ਹਾਂਜੀ, ਟੂਰਨਾਮੈਂਟ
ਪਤਾ ਕੁਛ?
ਹਾਂਜੀ, ਹੁਣ ਇਹਦੇ ਬਾਰੇ ਨਹੀਂ ਮੈਨੂੰ ਕੁਛ ਪਤਾ ਜੀ।
ਤੇ ਵੀ ਇੱਥੇ ਪਿੰਡ 'ਚ ਕਿਵੇਂ ਕਿਦੋਂ ਪਤਾ ਲੱਗਦਾ, ਕਿਵੇਂ ਪਤਾ ਲੱਗਦਾ?
ਪਿੰਡ ਦੇ ਵਿੱਚ ਜੀ ਜਿੱਦਾਂ ਸਾਨੂੰ ਤਾਂ ਸਵੇਰੇ ਪਤਾ ਲੱਗ ਗਿਆ ਸੀਗਾ ਉਹ ਡੈਥ ਹੋ ਚੁੱਕੀ ਆ, ਪਰ ਪਰਿਵਾਰ ਨੂੰ ਨਹੀਂ ਸੀ ਪਤਾ ਅਤੇ ਨਾ ਸਾਨੂੰ ਦੱਸਣ ਦੀ ਹਿੰਮਤ ਹੀ ਪੈ ਰਹੀ ਸੀ, ਕਿਉਂਕਿ ਇਕੱਲਾ ਇਕੱਲਾ ਮਾਪਿਆਂ ਦਾ ਪੁੱਤ ਸੀਗਾ, ਦੋ ਭੈਣਾਂ ਦਾ ਭਰਾ ਸੀਗਾ ਜੀ।
ਠੀਕ।
ਸਵਾ ਕੁ 5 ਮਹੀਨੇ ਹੋਏ।
ਫੋਨ 'ਤੇ ਕਦੋਂ ਗੱਲ ਹੋਈ ਸੀ ਤੁਹਾਡੇ ਨਾਲ?
ਇੱਕ ਦਿਨ ਪਹਿਲਾਂ ਹੋਈ ਸੀ।
ਕੀ ਕਹਿੰਦੇ ਸੀਗੇ, ਕੀ ਗੱਲ?
ਏਦਾਂ ਬੜੀਆਂ ਸੋਹਣੀਆਂ ਗੱਲਾਂ ਕਰਦਾ, ਨੋਰਮਲ ਹੱਸਦੇ ਖੇਡਦੇ ਪਰਿਵਾਰਕ ਹੀ ਗੱਲਾਂ ਕਰਦਾ ਸੀ। ਮੰਮੀ ਟੈਨਸ਼ਨ ਨਾ ਲਈ, ਏਦਾਂ ਕਰਨਾ ਆਪਾਂ, ਏਦਾਂ ਕਰਨਾ।
ਮੈਂ ਕਦੀ ਨਾ ਘੱਲਦੀ, ਮੈਨੂੰ ਪਤਾ ਹੁੰਦਾ। ਰੱਬ ਨੇ ਮੇਰੇ ਤੋਂ ਪਹਿਲਾਂ ਹੀ ਓਹਲੇ ਕਰ ਦਿੱਤਾ। ਮੈਂ ਕਦੀ ਪੁੱਤ ਨੂੰ ਘਰੋਂ ਬਾਹਰ ਨਾ ਆਉਣ ਦਿੰਦੀ, ਮੈਨੂੰ ਉਹਦੀ ਹੋਣੀ ਦਾ ਭੇਤ ਲੱਗ ਜਾਂਦਾ।
ਰਵਿੰਦਰ ਸਿੰਘ ਵਿਆਹੇ ਸੀਗੇ?
ਨਹੀਂ, ਕੁਆਰਾ ਹੀ ਸੀ ਹਜੇ।
ਪਰਿਵਾਰ ਚ ਕੌਣ ਕੌਣ ਹੈ?
ਦੋ ਬੇਟੀਆਂ ਵੱਡੀਆਂ, ਛੋਟਾ ਹੀ ਛੋਟਾ ਸੀ ਪੁੱਤ ਮੇਰਾ।
ਤੁਹਾਨੂੰ ਕਿਵੇਂ ਪਤਾ ਲੱਗਾ ਉਹਨਾਂ ਦੀ ਮੌਤ ਦਾ?
ਮੈਨੂੰ ਨਹੀਂ ਸੀ ਪਤਾ, ਇੱਥੇ ਪਿੰਡ 'ਚ ਪਤਾ ਸੀ ਮੈਨੂੰ ਤਾਂ ਜਾ ਕੇ 3 ਵਜੇ ਪਤਾ ਲੱਗਾ। ਹਾਏ, ਮੈਨੂੰ ਨਹੀਂ ਕਿਸੇ ਨੇ ਵੀ ਦੱਸਿਆ।
ਹਰ ਮਾਂ ਪਿਓ ਨੂੰ ਆਪਣੇ ਬੱਚੇ ਦੀ ਬੜੀਆਂ ਉਮੀਦਾਂ ਹੁੰਦੀਆਂ, ਕੀ ਉਮੀਦ ਰੱਖੀ ਸੀਗੀ ਤੁਸੀਂ?
ਬਹੁਤ ਜ਼ਿਆਦਾ ਉਮੀਦ ਸੀ, ਬਹੁਤ ਰੀਝਾਂ ਸੀ ਪੁੱਤ ਦੇ ਨਾਲ। ਹਾਏ।
ਅਕਸਰ ਕੱਬਡੀ ਖੇਡਣ ਜਾਂਦੇ ਸੀਗੇ, ਜਦੋਂ ਆਉਂਦੇ ਸੀ ਕੀ ਗੱਲਬਾਤ ਹੁੰਦੀ ਸੀ ਪਰਿਵਾਰ ਨਾਲ?
ਬਹੁਤ ਗੱਲਾਂ ਕਰਦਾ ਹੁੰਦਾ ਸੀ, ਮੰਮੀ ਏਦਾਂ ਕਰਨਾ ਆਪਾਂ, ਘਰ ਦੀਆਂ ਗੱਲਾਂ ਕਰੀ ਜਾਣੀਆਂ, ਏਦਾਂ ਮੰਮੀ ਕਰਾਂਗੇ, ਏਦਾਂ ਕੰਮ ਕਰਾਂਗੇ। ਮੈਨੂੰ ਨਹੀਂ ਸੀ ਪਤਾ ਪੁੱਤ ਨੇ ਇੰਨਾ ਹੀ ਮੈਨੂੰ ਇੱਥੇ ਛੱਡ ਜਾਣਾ ਵਾ। ਹਾਏ।
ਕੀ ਮੰਗ ਕਰਦਾ ਪਰਿਵਾਰ?
ਮੰਗ ਇਹੋ ਹੀ ਆ ਵੀ ਸਾਡਾ ਬੱਚਾ ਇੰਡੀਆ ਆ ਜੇ, ਇਹੋ ਸਾਡੀ ਬੇਨਤੀ ਆ, ਸਾਡਾ ਬੱਚਾ ਸਾਡੇ ਕੋਲ ਆ ਜੇ।